ਜਿਨ੍ਹਾਂ ਦੇ ਕੋਲ ਜੱਗੀ ਪੈਸੇ ਦੀ ਕੋਈ ਕਮੀ ਨਹੀਂ ਹੈ, ਪਰ ਫਿਰ ਵੀ ਉਹ ਇੰਨੀਆਂ ਘਟੀਆ ਚੀਜ਼ਾਂ ਦੀ ਐਡ ਕਰਨਗੇ ਤੇ ਜਿਨ੍ਹਾਂ ਨੂੰ ਪਤਾ ਕਿ ਖਾਣ ਦੇ ਨਾਲ ਸਿੱਧੀਆਂ ਹੀ ਬੰਦਾ ਬਿਮਾਰੀਆਂ ਦੇ ਵੱਲ ਜਾਂਦਾ।
ਹੂੰ
ਜਿਵੇਂ ਪਾਨ ਮਸਾਲਾ ਆ ਲਾ ਲਓ ਤੁਸੀਂ, ਵਿਮਲ ਨਾਂ ਦੀ ਜਿਹੜੀ ਕੰਪਨੀ ਆ, ਉਹਦੇ ਲਈ ਅਸੀਂ ਦੇਖਦੇ ਹਾਂ ਕਿ ajaydevgan ਐਡ ਐਡ ਕਰ ਰਿਹਾ, ਸ਼ਾਹਰੁਖ ਖਾਨ ਐਡ ਕਰ ਰਿਹਾ, tigershroff, ਤੇ ਵਿੱਚ ਨੂੰ ਅਕਸ਼ੇ ਕੁਮਾਰ ਵੀ ਆਇਆ ਸੀਗਾ।
ਕੈਂਸਰ ਹੋ ਜਾਂਦਾ ਹੈ ਜਾਂ ਜੀ, ਟਾਈਗਰ ਸ਼ਰੋਫ, ਬਿਲਕੁਲ
ਅਕਸ਼ੇ ਨੂੰ ਸ਼ਾਇਦ ਥੋੜੀ ਜਿਹੀ ਅਕਲ ਆ ਗਈ, ਉਹ ਪਿੱਛੇ ਹਟ ਗਿਆ। ਕਿਹਾ ਜਾਂਦਾ ਹੈ ਕਿ ਇਹਦੇ ਵਿੱਚ ਇਲਾਇਚੀ ਹੈ ਤੇ ਇਲਾਇਚੀ ਦੇ ਵਿੱਚ ਕੇਸਰ ਹੈ, ਇਹੀ ਕਿਹਾ ਜਾਂਦਾ ਨਾ। ਉਹ ਐਡ ਦੇ ਵਿੱਚ ਦਿਖਾ ਦਿੱਤਾ ਜਾਂਦਾ ਕਿ ਉਹ ਕੇਸਰੀਆ ਫਲਾਣਾ, ਜ਼ਬਾਨ ਸਾਡੀ ਕੇਸਰੀ ਹੋ ਜੂਗੀ।
ਬਿਲਕੁਲ, ਜ਼ੁਬਾਨ ਕੇਸਰੀ।
ਐਡ ਦੇ ਵਿੱਚ ਇਹ ਤਿੰਨੋਂ ਐਕਟਰ ਇਹ ਕਹਿ ਰਹੇ ਨੇ ਕਿ ਇਹਦੇ 'ਚ ਕੇਸਰ ਆ। ਚਾਰ ਪੰਜ ਰੁਪਏ ਦਾ ਤੁਹਾਡਾ ਉਹ ਪੈਕੇਟ ਆ, ਪਾਊਚ ਹੈ।
ਹੂੰ
ਕਹਿੰਦੇ ਚਾਰ ਲੱਖ ਪ੍ਰਤੀ ਕਿਲੋ ਦੀ ਕੀਮਤ ਵਾਲਾ ਕੇਸਰ ਤੁਸੀਂ ਯਾਰ ਚਾਰ ਪੰਜ ਰੁਪਏ ਵਾਲੇ ਪਾਊਚ ਪਾਤਾ।
ਰਾਓ ਜੀ, ਬਹੁਤ ਤਰ੍ਹਾਂ ਦੀਆਂ ਐਡਾਂ ਚੱਲਦੀਆਂ ਹੈ, ਜ਼ੁਬਾਨ ਕੇਸਰੀ, ਖਾਣੇ ਖਾਣੇ ਪੇ ਲਿਖਿਆ ਦਾਣੇ, ਮਤਲਬ ਇੱਦਾਂ ਦੀਆਂ ਬਹੁਤ ਸਾਰੀਆਂ ਐਡਾਂ ਲਿਖਦੀਆਂ, ਮੂੰਹ ਮੇ ਰਜਨੀਗੰਧਾ, ਕਦਮੋਂ ਮੇ ਦੁਨੀਆ।
ਹੂੰ ਹੂੰ
ਇਹ ਸਭ ਕੁਝ ਹੁੰਦਾ ਵੀ ਹੈ ਕਿ ਸਿਰਫ ਇੱਕ ਆਰਟਿਸਟ ਨੂੰ ਬੁਲਾਇਆ ਜਾਂਦਾ ਤੇ ਇੱਕ ਸੇਲਸ ਦੀ ਤਰ੍ਹਾਂ ਕੰਮ ਕੀਤਾ ਜਾਂਦਾ?
ਦੇਖੋ, ਜਦੋਂ ਕੋਈ ਕੰਪਨੀ ਜੱਗੀ ਕੋਈ ਪ੍ਰੋਡਕਟ ਬਣਾਉਂਦੀ ਆ ਆਪਣਾ, ਹਨਾ, ਤੇ ਕੰਪਨੀ ਨੂੰ ਇਹ ਹੁੰਦਾ ਕਿ ਮੇਰੀ ਸੇਲ ਹੈ ਜਿਹੜੀ ਉਹ ਬਹੁਤ ਹਾਇਰ ਲੈਵਲ ਤੇ ਜਾਵੇ, ਤੇ ਹਾਇਰ ਲੈਵਲ ਤੇ ਸੇਲ ਪਹੁੰਚਾਉਣ ਦੇ ਲਈ ਵੈਸੇ ਤਾਂ ਬੇਸਿਕਲੀ ਪੂਰਾ ਗਲੋਬਲ ਮਾਰਕੀਟ 'ਚ ਗਲੋਬਲੀ ਇਦਾਂ ਚੱਲਦਾ ਕਿ ਐਡਵਰਟਾਈਜ਼ਮੈਂਟ ਕਰਨੀ ਪੈਂਦੀ ਹੈ।
ਹੂੰ
ਇੰਡੀਅਨ ਮਾਰਕੀਟ ਦੇ ਵਿੱਚ ਬਹੁਤ ਸਾਰਾ ਐਸਾ ਸਿਸਟਮ ਹੈ ਕਿ ਜਦੋਂ ਤੱਕ ਤੁਸੀਂ ਆਪਣੇ ਪ੍ਰੋਡਕਟ ਦੀ ਐਡਵਰਟਾਈਜ਼ਮੈਂਟ ਨਹੀਂ ਕਰੋਗੇ ਤੇ ਉਸ ਐਡਵਰਟਾਈਜ਼ਮੈਂਟ ਦੇ ਵਿੱਚ ਕੋਈ ਫੇਮਸ ਚਿਹਰਾ ਨਹੀਂ ਲੈ ਕੇ ਆਓਗੇ ਤਾਂ ਤੁਹਾਡਾ ਪ੍ਰੋਡਕਟ ਚੱਲਣਾ ਨਹੀਂ।
ਹੂੰ
ਹੁਣ ਕੋਈ ਵੀ ਪ੍ਰੋਡਕਟ ਦੇਖ ਲਓ, ਘਰ ਦੇ ਵਿੱਚ ਚਾਹੇ ਉਹ ਖਾਣ ਵਾਲੀਆਂ ਚੀਜ਼ਾਂ ਹੋਣ ਜਾਂ ਫਿਰ ਕੁਝ ਵੀ ਹੈ, ਤੇ ਉਹਦੇ 'ਚ ਤੁਹਾਨੂੰ ਵੱਡੇ ਫੇਮਸ ਬੰਦੇ ਨਜ਼ਰ ਆਉਣਗੇ, ਚਾਹੇ ਉਹ ਕਿਸੇ ਖੇਡ ਦੇ ਨਾਲ ਸੰਬੰਧਿਤ ਨੇ ਜਾਂ ਬਾਲੀਵੁੱਡ ਜਾਂ ਹਾਲੀਵੁੱਡ ਦੇ ਨਾਲ ਸੰਬੰਧਿਤ ਨੇ।
ਕੀ ਉਹ ਆਪ ਖਾਂਦੇ ਨੇ ਇਹ ਚੀਜ਼ਾਂ?
ਨਹੀਂ ਖਾਂਦੇ ਨਾ, ਗੱਲ ਤਾਂ ਉਹੀ ਹੈ। ਮਤਲਬ ਜਿਹੜੇ ਬੰਦੇ ਨੇ ਉਹ ਉਹ ਇੱਕ ਖਾਸ ਕਰੀਮ ਲਾਈ ਨਹੀਂ ਕਦੇ, ਤੇ ਉਹ ਹੀਰੋਇਨ, ਉਹ ਕੁੜੀ ਕਹਿ ਰਹੀ ਹੈ ਕਿ ਦੇਖੋ ਜੀ ਇਹ ਮੇਰੀ ਸੁੰਦਰਤਾ ਦਾ ਰਾਜ ਹੈ, ਔਰ ਉਹਨੇ ਜ਼ਿੰਦਗੀ ਦੇ ਵਿੱਚ ਕਦੇ ਉਹ ਚੀਜ਼ ਲਾਈ ਨਹੀਂ ਹੁੰਦੀ।
ਹੂੰ
ਤੇ ਫਿਰ ਬਹੁਤ ਸਾਰੀ ਚੀਜ਼ਾਂ ਨੇ, ਜਿਵੇਂ ਹੁਣ ਐਨਰਜੀ ਡਰਿੰਕ ਦੇ ਲਈ ਕਿੰਨੀਆਂ ਸਾਰੀਆਂ ਐਡਸ ਨੇ, ਉਹ ਕਰਦੇ ਨੇ ਪਰ ਉਹ ਆਪ ਪੀਂਦੇ ਨਹੀਂ।
ਹੂੰ
ਰੋਨਾਲਡੋ ਫੁੱਟਬਾਲ ਦੀ ਦੁਨੀਆ ਦੇ ਵਿੱਚ ਇਸ ਵੇਲੇ ਬੇਤਾਜ ਬਾਦਸ਼ਾਹ ਹੈਗਾ ਆ, ਹਨਾ।
ਹੂੰ
ਤੇ ਇੱਕ ਵਾਰ ਇਹ ਸੀਗਾ ਕਿ ਰੋਨਾਲਡੋ ਨੇ ਜਦੋਂ ਪ੍ਰੈਸ ਕਾਨਫਰੰਸ ਕਰਨੀ ਸੀ, ਉਹਦੇ ਅੱਗੇ ਨਾ ਕੋ ਕੋਕ ਰੱਖਿਆ ਹੋਇਆ ਸੀ, ਕਿਉਂਕਿ ਕੋਕ ਦਾ ਸਪਾਂਸਰਡ ਸੀਗਾ।
ਉਹ ਕੋਕ ਚੱਕ ਕੇ ਸਾਈਡ ਤੇ ਰੱਖਤੀ ਸੀ ਉਹਨੇ, ਸਪਾਂਸਰ ਸੀਗੇ ਜੀ।
ਤੇ ਉਸ ਬੰਦੇ ਨੇ ਕੀ ਕੀਤਾ, ਉਹਨੇ ਕੋਕ ਚੱਕ ਕੇ ਇੱਕ ਪਾਸੇ ਰੱਖ ਕੇ ਕੋਕ ਦੀ ਜਗ੍ਹਾ ਤੇ ਪਾਣੀ ਰੱਖਿਆ।
ਪਾਣੀ ਰੱਖ, ਬਿਲਕੁਲ।
ਉਹ ਇੱਕ ਮਤਲਬ ਐਡੀ ਵੱਡੀ ਚੀਜ਼ ਹਾਈਲਾਈਟ ਉਹਨੇ ਕੀਤੀ ਕਿ ਇਹ ਕੋਕ ਪੀਣ ਵਾਲੀ ਚੀਜ਼ ਨਹੀਂ ਹੈ, ਇਹਦੀ ਜਗ੍ਹਾ ਤੇ ਪੀਣਾ ਤਾਂ ਪਾਣੀ ਪੀਓ ਜਿਹੜਾ ਕੁਦਰਤੀ ਤੌਰ ਤੇ।
ਉਸੇ ਉਸੇ ਵਜ੍ਹਾ ਨਾਲ ਕੰਪਨੀ ਦੇ ਮੇਰੇ ਹਿਸਾਬ ਨਾਲ ਹਜ਼ਾਰਾਂ ਕਰੋੜ ਰੁਪਏ ਦਾ ਸ਼ੇਅਰ ਗਿਰ ਗਏ ਸੀਗੇ।
ਬਹੁਤ ਜ਼ਿਆਦਾ ਸ਼ੇਅਰ ਡਾਊਨ ਹੋ ਗਏ ਸੀ। ਹਾਂ ਹਾਂ, ਪਰ ਇੱਕ ਪਾਸੇ ਇਹ ਇਸ ਤਰੀਕੇ ਦੇ ਚਿਹਰੇ ਹੈਗੇ ਨੇ ਤੇ ਜਿਹੜੇ ਐਦਾਂ ਕਰਦੇ ਨੇ, ਪਰ ਦੂਸਰੇ ਪਾਸੇ ਸਾਡੇ ਬਾਲੀਵੁੱਡ ਦੇ ਵਿੱਚ ਤਮਾਮ ਹੀਰੋ ਹੀਰੋਇਨ ਐਸੇ ਨੇ ਜਿਨ੍ਹਾਂ ਦੇ ਕੋਲ ਜੱਗੀ ਪੈਸੇ ਦੀ ਕੋਈ ਕਮੀ ਨਹੀਂ ਹੈ, ਪਰ ਫਿਰ ਵੀ ਉਹ ਇੰਨੀਆਂ ਘਟੀਆ ਚੀਜ਼ਾਂ ਦੀ ਐਡ ਕਰਨਗੇ ਤੇ ਜਿਨ੍ਹਾਂ ਨੂੰ ਪਤਾ ਕਿ ਖਾਣ ਦੇ ਨਾਲ ਸਿੱਧੀਆਂ ਹੀ ਬੰਦਾ ਬਿਮਾਰੀਆਂ ਦੇ ਵੱਲ ਜਾਂਦਾ।
ਹੂੰ
ਜਿਵੇਂ ਪਾਨ ਮਸਾਲਾ ਆ ਲਾ ਲਓ ਤੁਸੀਂ, ਇੱਕ ਵਿਮਲ ਨਾਂ ਦੀ ਜਿਹੜੀ ਕੰਪਨੀ ਆ, ਉਹਦੇ ਲਈ ਅਸੀਂ ਦੇਖਦੇ ਹਾਂ ਕਿ ਅਜੇ ਦੇਵਗਨ ਐਡ ਐਡ ਕਰ ਰਿਹਾ, ਸਲਮਾ ਸ਼ਾਹਰੁਖ ਖਾਨ ਐਡ ਕਰ ਰਿਹਾ, ਟਾਈਗਰ ਸ਼ਰੋਫ ਤੇ ਵਿੱਚ ਨੂੰ ਅਕਸ਼ੇ ਕੁਮਾਰ ਵੀ ਆਇਆ ਸੀਗਾ।
ਕੈਂਸਰ ਹੋ ਜਾਂਦਾ ਹੈ ਜਾਂ ਜੀ ਟਾਈਗਰ ਸ਼ਰੋਫ, ਬਿਲਕੁਲ
ਅਕਸ਼ੇ ਨੂੰ ਸ਼ਾਇਦ ਥੋੜ੍ਹੀ ਜਿਹੀ ਅਕਲ ਆ ਗਈ, ਉਹ ਪਿੱਛੇ ਹਟ ਗਿਆ, ਪਰ ਇਹ ਤਿੰਨੇ ਫੇਰ ਲੱਗੇ ਹੋਏ ਨੇ।
ਜੀ।
ਹੁਣ ਇਹਨਾਂ ਨੂੰ ਤਿੰਨਾਂ ਨੂੰ ਅਕਲ ਸਿਖਾਉਣ ਦੇ ਲਈ ਕੋਟਾ ਦਾ ਇੱਕ ਇੰਦਰਮੋਹਨ ਸਿੰਘ ਜੀ ਨੇ, ਤੇ ਉਹਨਾਂ ਨੇ ਕੰਜ਼ਿਊਮਰ ਕੋਰਟ ਦੇ ਵਿੱਚ ਇੱਕ ਪੀ I L ਪਾਈ ਹੈ ਤੇ ਉਹਨਾਂ ਨੇ ਕਿਹਾ ਕਿ ਇਹ ਚੀਜ਼ਾਂ ਜੋ ਇਹ ਮਸਾਲਾ ਜਾਂ ਇਹ ਵਿਮਲ ਇਲਾਇਚੀ ਕਹਿ ਕੇ ਚੀਜ਼ਾਂ ਵੇਚਦੇ ਨੇ, ਇਹ ਚੀਜ਼ਾਂ ਗਲਤ ਨੇ, ਇਹ ਨੌਜਵਾਨਾਂ ਨੂੰ ਗੁੰਮਰਾਹ ਕਰਦੇ ਨੇ।
ਹੂੰ ਹੂੰ
ਕਿਹਾ ਜਾਂਦਾ ਹੈ ਕਿ ਇਹਦੇ ਵਿੱਚ ਇਲਾਇਚੀ ਹੈ ਤੇ ਇਲਾਇਚੀ ਦੇ ਵਿੱਚ ਕੇਸਰ ਹੈ, ਇਹੀ ਕਿਹਾ ਜਾਂਦਾ ਨਾ, ਉਹ ਐਡ ਦੇ ਵਿੱਚ ਦਿਖਾ ਦਿੱਤਾ ਜਾਂਦਾ ਕਿ ਉਹ ਕੇਸਰੀਆ ਫਲਾਣਾ, ਜ਼ਬਾਨ ਸਾਡੀ ਕੇਸਰੀ ਹੋ ਜੂਗੀ, ਹੈ ਨਾ।
ਬਿਲਕੁਲ। ਜ਼ੁਬਾਨ ਕੇਸਰੀ ਜੀ,
ਤੇ ਉਸ ਨੂੰ ਚੈਲੰਜ ਕੀਤਾ ਸਰਦਾਰ ਇੰਦਰ ਮੋਹਨ ਸਿੰਘ ਹੋਰਾਂ ਨੇ ਕੋਟਾ ਦੇ ਕੰਜ਼ਿਊਮਰ ਕੋਰਟ ਦੇ ਵਿੱਚ। ਤੇ ਬੜੀ ਖੁਸ਼ੀ ਦੀ ਗੱਲ ਇਹ ਹੈ ਕਿ ਕੋਰਟ ਨੇ ਇਹਨਾਂ ਤਿੰਨੇ ਐਕਟਰਸ ਨੇ ਜਿਹੜੇ ਅਜੇ ਦੇਵਗਨ, ਸ਼ਾਹਰੁਖ ਖਾਨ ਤੇ ਟਾਈਗਰ ਸ਼ਰੋਫ, ਇਹਨਾਂ ਤਿੰਨਾਂ ਨੂੰ ਤੇ ਨਾਲ ਜਿਹਨੇ ਉਹ ਐਡਵਰਟਾਈਜ਼ਮੈਂਟ ਬਣਾਈ ਆ, ਡਾਇਰੈਕਟਰ ਆ ਜਿਹੜਾ ਨਿਰਮਾਤਾ, ਤੇ ਉਹਨਾਂ ਨੂੰ ਉਹਨਾਂ ਨੂੰ ਸੰਮਣ ਭੇਜੇ ਨੇ ਤੇ ਉਹਨਾਂ ਤੋਂ ਜਵਾਬ ਮੰਗਿਆ। ਇੱਕੀ ਅਪ੍ਰੈਲ ਤੱਕ ਦਾ ਸਮਾਂ ਇਹਨਾਂ ਨੂੰ ਦਿੱਤਾ ਕਿ ਇੱਕੀ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਤੁਸੀਂ ਸਾਨੂੰ ਇਹ ਜਵਾਬ ਦੇਣਾ। ਹੁਣ ਜਵਾਬ ਦੇ ਵਿੱਚ ਪੁੱਛਿਆ ਕੀ ਹੈ, ਉਹ ਖਾਸ ਚੀਜ਼ ਇੰਪੋਰਟੈਂਟ ਰੱਖਦੀ ਹੈ। ਦੇਖੋ, ਸਭ ਨੂੰ ਪਤਾ ਆ ਕਿ ਇਹ ਜੋ ਪੈਕੇਟ ਆ ਉਹ ਜਿਹਦੀ ਐਡ ਕਰਦੇ ਨੇ, ਉਹ ਕੋਈ ਉਹ 'ਚ ਕੇਸਰ ਵਗੈਰਾ ਜਾਂ ਕੋਈ, ਠੀਕ ਆ ਮੰਨਿਆ ਤੁਹਾਡਾ ਇੱਕ ਪ੍ਰੋਡਕਟ ਹੋਊਗਾ ਕਿ ਤੁਸੀਂ ਇਲਾਇਚੀ ਵਾਲਾ ਕੱਢਤਾ ਹੋਣਾ, ਉਹ ਸਿਰਫ ਉਸ ਚੀਜ਼ ਕਰਕੇ ਕੱਢਿਆ ਕਿ ਤੁਸੀਂ ਸਿੱਧਾ ਗੁਟਕੇ ਦੀ ਐਡ ਨਹੀਂ ਕਰ ਸਕਦੇ।
ਬਿਲਕੁਲ ਨਹੀਂ ਕਰ ਸਕਦੇ। ਜਿਵੇਂ ਕਿ ਸ਼ਰਾਬ ਵਾਲੇ ਐਡ ਨਹੀਂ ਕਰ ਸਕਦੇ।
ਹਾਂ ਹਾਂ
ਆਪਾਂ ਅਕਸਰ ਵੇਖਦੇ ਹਾਂ ਕਿ ਹੇਵਰਡਸ ਪੰਜ ਹਜ਼ਾਰ ਦੀ ਪਾਣੀ ਦੀ ਡਰਿੰਕਿੰਗ ਪੈਕੇਜ ਬੋਟਲ ਆਉਂਦੀ ਹੈ, ਤਾਂ ਉਹਦੀ ਐਡ ਕਰਦੇ ਨੇ, ਪਰ ਉਹ ਇਨਡਾਇਰੈਕਟਲੀ ਹੁੰਦੀ ਸ਼ਰਾਬ ਦੀ ਐਡ ਹੈ।
ਹਾਂ ਹਾਂ। ਹੁਣ ਕਿਉਂਕਿ ਇਹਨਾਂ ਨੇ ਐਡ ਕਰਨੀ ਸੀ ਤਾਂ ਉਹ ਇੱਕ ਖਾਸ ਪ੍ਰੋਡਕਟ ਬਣਾ ਲਿਆ ਜਾਂਦਾ ਕਿ ਇਹ ਇਲਾਇਚੀ ਕਹਿ ਦਿੰਦੇ ਆ ਜੀ ਸਾਡਾ ਇਲਾਇਚੀ, ਜੇ ਕੋਈ ਪੁੱਛੂਗਾ ਅਸੀਂ ਕਹਾਂਗੇ ਅਸੀਂ ਤਾਂ ਇਲਾਇਚੀ ਵਾਲਾ, ਪਰ ਸਭ ਨੂੰ ਪਤਾ ਹੈ ਕਿ ਉਹ ਉਸ ਕੰਪਨੀ ਦਾ ਪਾਨ ਮਸਾਲਾ ਖਾਣ ਦੇ ਲਈ ਜਿਹਦਾ ਬਹੁਤ ਜ਼ਿਆਦਾ ਵਿਕਦਾ, ਉਹ ਚੀਜ਼ਾਂ ਦੀ ਐਡਵਰਟਾਈਜ਼ਮੈਂਟ ਕਰ ਰਹੇ ਨੇ ਉਹ।
ਹੂੰ ਹੂੰ
ਤੇ ਹੁਣ ਇੰਦਰਮੋਹਨ ਸਿੰਘ ਜੀ ਨੇ ਆਪਣੀ ਪਟੀਸ਼ਨ 'ਚ ਇਹ ਕਿਹਾ, ਕਹਿੰਦੇ ਕਿ ਐਡ ਦੇ ਵਿੱਚ ਇਹ ਤਿੰਨੋਂ ਐਕਟਰ ਇਹ ਕਹਿ ਰਹੇ ਨੇ ਕਿ ਇਹਦੇ 'ਚ ਕੇਸਰ ਆ। ਉਹ ਕਹਿੰਦੇ ਕਿ ਚਾਰ ਪੰਜ ਰੁਪਏ ਦਾ ਤੁਹਾਡਾ ਉਹ ਪੈਕੇਟ ਆ, ਪਾਊਚ ਹੈ, ਤੇ ਬਾਜ਼ਾਰ 'ਚ ਜਾਓਗੇ ਤਾਂ ਕੇਸਰ ਮਿਲਦਾ ਚਾਰ ਲੱਖ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ।
ਹੂੰ ਬਿਲਕੁਲ।
ਕਹਿੰਦੇ ਚਾਰ ਲੱਖ ਪ੍ਰਤੀ ਕਿਲੋ ਦੀ ਕੀਮਤ ਵਾਲਾ ਕੇਸਰ ਤੁਸੀਂ ਯਾਰ ਚਾਰ ਪੰਜ ਰੁਪਏ ਵਾਲੇ ਪਾਊਚ ਪਾਤਾ, ਤੁਸੀਂ ਮਜ਼ਾਕ ਸਮਝਦੇ ਹੋ, ਕਿਵੇਂ ਦੇ ਦੋਗੇ, ਹਨਾ?
ਕਿਵੇਂ ਦੇ ਦੋਗੇ?
ਤੇ ਇਸ ਚੀਜ਼ ਨੂੰ ਚੈਲੰਜ ਕੀਤਾ ਗਿਆ। ਪਲੱਸ ਇਹ ਕਿਹਾ ਗਿਆ ਕਿ ਇਹਦੇ ਨਾਲ ਕਿਉਂਕਿ ਜਿਹੜੇ ਸਾਡੇ ਸਟਾਰ ਹੁੰਦੇ ਨੇ ਬਾਲੀਵੁੱਡ ਸਟਾਰ, ਜਿਵੇਂ ਇਹ ਹੋ ਗਏ, ਇਹਨਾਂ ਦੇ ਨਾਂ ਨੇ, ਇਹ ਜੋ ਵੀ ਕਰਦੇ ਨੇ ਨਾ, ਲੋਕ ਸਮਝਦੇ ਨੇ ਕਿ ਖਾਨੀ ਇਹ ਸੱਚਮੁੱਚ ਦੇ ਵਿੱਚ ਕਰਦੇ। ਜੋ ਗੱਲ ਤੁਸੀਂ ਕਹੀ ਸੀ ਕਿ ਇਹ ਆਪ ਵੀ ਕੀ ਇਹ ਇਸਤੇਮਾਲ ਕਰਦੇ ਆ ਨਹੀਂ ਕਰਦੇ, ਤਾਂ ਉਹਦਾ ਸਾਫ਼-ਸਾਫ਼ ਤੇ ਉਹਦਾ ਜਵਾਬ ਇਹੀ ਹੈ ਕਿ ਨਹੀਂ, ਨਾ ਇਹ ਖਾਣ ਵਾਲੀ ਚੀਜ਼ ਉਹ ਖਾਣ, ਨਾ ਕੋਈ ਕਾਸਮੈਟਿਕ ਦੀ ਚੀਜ਼ ਜਿਹੜੀਆਂ ਅਸੀਂ ਲਾਉਂਦੇ ਆ ਕਿ ਇਹ ਸੁਰਖੀ ਹੈ ਜੀ, ਇਹ ਬਿੰਦੀ ਹੈ ਜੀ, ਨਾ ਉਹਨਾਂ ਦਾ ਇਸਤੇਮਾਲ ਕਰਦੇ ਆ, ਨਾ ਕਰੀਮਾਂ ਦਾ ਇਸਤੇਮਾਲ ਕਰਦੇ ਆ।
ਹੂੰ ਬਿਲਕੁਲ
ਇਹ ਸਿਰਫ ਪੈਸੇ ਦਾ ਇਸਤੇਮਾਲ ਕਰਦੇ ਨੇ, ਆਪਣੀ ਜੇਬ ਭਰਨ ਦੇ ਲਈ ਉਸ ਕੰਪਨੀ ਦੀ ਐਡ ਕਰ ਦਿੰਦੇ ਨੇ, ਠੀਕ ਹੈ ਜੀ, ਜਦੋਂ ਕਿ ਉਹ ਯੂਜ਼ ਆਪਣਾ ਨਹੀਂ ਕਰਦੇ।
ਬਿਲਕੁਲ।
ਚਲੋ ਗੱਲ ਇਹ ਹੁੰਦੀ ਹੈ ਕਿ ਤੁਸੀਂ ਪੈਸੇ ਕਮਾਉਣੇ ਆ, ਤੁਸੀਂ ਇਸ ਇੰਡਸਟਰੀ ਚੋਂ ਤੁਸੀਂ ਕਮਾਓ, ਕੋਈ ਗੱਲ ਨਹੀਂ, ਕਿਸੇ ਚੰਗੀ ਚੀਜ਼ ਦੀ ਐਡਵਰਟਾਈਜ਼ਮੈਂਟ ਕਰ ਲਓ।
ਹੂੰ
ਚਲੋ ਜੇ ਅਸੀਂ ਕਾਸਮੈਟਿਕ ਦੀ ਗੱਲ ਕਰਦੇ ਹਾਂ ਕਿ ਬਹੁਤ ਸਾਰੀਆਂ ਹੈਰੋਇਨਾਂ ਕਰਦੀਆਂ ਨੇ, ਚਲੋ ਉਹ ਇਹ ਹੈ ਕਿ ਕਿਸੇ ਲਈ ਇੰਨਾ ਹਾਰਮ ਤਾਂ ਨਹੀਂ ਹੈ ਕਿ, ਹਾਲਾਂਕਿ ਉਹਦੇ ਵਿੱਚ ਵੀ ਤਾਂ ਬਹੁਤ ਚੀਜ਼ਾਂ ਐਸੀਆਂ ਹੁੰਦੀਆਂ ਕਿ ਜਿਹੜੀਆਂ ਕਾਸਮੈਟਿਕ ਦਾ ਜਿਹੜਾ ਸਮਾਨ ਹੈ ਇਹ ਵੀ ਕੈਂਸਰ ਪੈਦਾ ਕਰਦਾ ਇੱਕ ਤਰੀਕੇ ਦੇ ਨਾਲ, ਪਰ ਉਹ ਕਿਤੇ ਨਾ ਕਿਤੇ ਉਹ ਉਹਨੂੰ ਥੋੜ੍ਹਾ ਜਿਹਾ ਜਸਟੀਫਾਈ ਕੀਤਾ ਜਾਂਦਾ ਕਿ ਚਲੋ ਠੀਕ ਹੈ ਤੁਸੀਂ ਕਰ ਲਓ।
ਬਿਲਕੁਲ।
ਪਰ ਜਦੋਂ ਇਹੀ ਵੱਡੇ ਸਟਾਰ ਤੇ ਗੁਟਕੇ ਪਾਨ ਮਸਾਲੇ ਵਾਲੇ ਪ੍ਰੋਡਕਟ ਦੀ ਐਡ ਕਰਨ ਤੇ ਫਿਰ ਉਦੋਂ ਇਹਨਾਂ ਨੂੰ ਆਪ ਸ਼ਰਮ ਕਰਨੀ ਚਾਹੀਦੀ ਹੈ। ਹੁਣ ਜਿਵੇਂ ਮੈਂ ਕਿਹਾ ਨਾ ਕਿ ਇਸੇ ਐਡ ਦੇ ਵਿੱਚ ਅਕਸ਼ੇ ਕੁਮਾਰ ਵੀ ਸੀਗਾ ਪਹਿਲਾਂ, ਤੇ ਉਹਦੇ ਤੇ ਜ਼ਿਆਦਾ ਥੋੜ੍ਹੇ ਸਵਾਲ ਉੱਠੇ, ਸ਼ਾਇਦ ਉਹ ਇਸ ਕਰਕੇ ਅਗਲੀ ਐਡ ਦੇ ਵਿੱਚ ਨਹੀਂ ਆਇਆ।
ਨਹੀਂ ਨਹੀਂ ਬਿਲਕੁਲ, ਉਹ
ਇਹਨਾਂ ਨੇ ਫਿਰ ਟਾਈਗਰ ਸ਼ਰੋਫ ਲਿਆ ਤੀਸਰਾ।
ਉਹ ਸਾਈਡ ਦੇ ਵਿੱਚ ਕਿ ਅਬ ਹਮ ਤੀਨੋਂ ਜ਼ੁਬਾਨ ਕੇਸਰੀ, ਐਦਾਂ ਦੀ ਕੋਈ ਐਡ ਬਣਾਈ ਸੀ ਇਹਨਾਂ ਨੇ।
ਹਾਂ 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 ਯੈਸ, ਉਹ ਇੱਦਾਂ ਹੀ ਆ। ਉਹ ਫਿਰ ਪਹਿਲਾਂ ਸ਼ਾਇਦ ਸ਼ਾਹਰੁਖ ਕਰਦਾ ਹੁੰਦਾ ਸੀ ਇਕੱਲਾ, ਫਿਰ ਸ਼ਾਇਦ ajaydevgan ਆਇਆ, ਉਸ ਤੋਂ ਬਾਅਦ ਇਹਨਾਂ ਨੇ ਅਕਸ਼ੇ ਕੁਮਾਰ ਦੀ ਐਂਟਰੀ ਕਰਾਈ ਸੀ, ਹੁਣ ਟਾਈਗਰ ਸ਼ਰੋਫ ਦੀ ਐਂਟਰੀ ਕਰਾਈ ਹੈ ਉਸ ਚੀਜ਼ ਦੇ ਵਿੱਚ।
ਹੂੰ
ਸੋ ਬੇਸਿਕਲੀ ਕਹਿਣ ਦਾ ਮਤਲਬ ਇਹ ਹੈ ਕਿ ਜਿਵੇਂ ਸਰਦਾਰ ਇੰਦਰ ਮੋਹਨ ਸਿੰਘ ਜਾਗੇ ਨੇ, ਉਵੇਂ ਹਰ ਇੱਕ ਵਿਅਕਤੀ ਨੂੰ ਜਾਗਣਾ ਪਊਗਾ ਕਿ ਹਰ ਬਹੁਤ ਸਾਰੇ ਤੁਹਾਨੂੰ ਪਟੀਸ਼ਨਾਂ ਇਹ ਪਾਉਣੀਆਂ ਪੈਣਗੀਆਂ।
ਇਹ
ਇਹ ਨਹੀਂ ਹੈ ਕਿ ਇੱਕ ਪਾਤੀ ਹੈ ਕੋਟਾ 'ਚ ਤੇ ਉਸ ਕੇਸ ਦੇ ਨਾਲ ਹੀ ਸਭ ਕੁਝ ਸੈੱਟ ਹੋ ਜਾਊਗਾ, ਨਹੀਂ ਹੈ।
ਬਿਲਕੁਲ।
ਹੁਣ ਇੱਦਾਂ ਅਸੀਂ ਬਾਲੀਵੁੱਡ ਸਟਾਰ ਦੀ ਗੱਲ ਕਰਦੇ ਹਾਂ, ਸਾਡੇ ਕ੍ਰਿਕਟ ਸਟਾਰ, ਸਾਡੇ ਉੱਨੀ ਸੌ ਤਰਾਸੀ ਦੇ ਵਰਲਡ ਕੱਪ ਜੇਤੂ ਕ੍ਰਿਕਟ ਸਟਾਰ ਕਪਿਲ ਦੇਵ ਹੋ ਗਏ, ਸੁਨੀਲ ਗਵਾਸਕਰ, ਇੱਧਰੋਂ ਵਰਿੰਦਰ ਸਹਿਵਾਗ ਤੇ ਕ੍ਰਿਸ ਗੇਲ ਦੇ ਨਾਲ ਵੀ ਇਹਨਾਂ ਨੇ ਵੀ ਇੱਕ ਪਾਨ ਮਸਾਲਾ ਦੀ ਐਡ ਕੀਤੀ ਸੀ ਤੇ ਉਹ ਵੀ ਉਹ 'ਤੇ ਵੀ ਬਹੁਤ ਸਾਰੇ ਸਵਾਲ ਉੱਠੇ ਸੀ।
ਹੂੰ ਹੂੰ
ਉਹ ਤਾਂ ਸ਼ਾਇਦ ਹੁਣ ਬੰਦ ਹੋ ਗਈ ਹੈ, ਕਿਉਂਕਿ ਇਹਨਾਂ ਨੇ ਆਪ ਹੀ ਕਹਿਤਾ ਹੋਣਾ ਕਿ ਸਾਡੀ ਜਿਹੜੀ ਇਮੇਜ ਹੈ, ਕਿਉਂਕਿ ਇਸ ਵੇਲੇ ਕ੍ਰਿਕਟ ਇੰਡੀਅਨ ਕ੍ਰਿਕਟ ਟੀਮ ਦੇ ਮੌਜੂਦਾ ਕੈਪ ਆਪਣਾ ਹੈੱਡ ਕੋਚ ਗੌਤਮ ਗੰਭੀਰ ਨੇ, ਗੌਤਮ ਗੰਭੀਰ ਨੇ ਉਦੋਂ ਬੜਾ ਵੈਲਿਡ ਪੁਆਇੰਟ ਚੱਕਿਆ ਸੀ ਕਿ ਯਾਰ ਇਸ ਤਰੀਕੇ ਦੇ ਕ੍ਰਿਕਟ ਆਈਕਨ ਜੇ ਪਾਨ ਮਸਾਲੇ ਦੀ ਐਡ ਕਰਨਗੇ ਤਾਂ ਸਾਡੇ ਯੰਗਸਟਰ ਕੀ ਕਿੱਧਰ ਨੂੰ ਜਾਣਗੇ, ਕਿਹੜੀ ਅਸੀਂ ਚੀਜ਼ ਸਿਖਾ ਰਹੇ ਉਹਨਾਂ ਨੂੰ ਕਿ ਪਾਨ ਮਸਾਲਾ ਖਾਓ ਤੁਸੀਂ।
ਬਿਲਕੁਲ। ਨਹੀਂ, ਬਿਲਕੁਲ ਬਿਲਕੁਲ। ਰਾਓ ਜੀ, ਜਿਵੇਂ ਸਮੇਂ ਰੈਨਾ ਤੇ ਇਹਨਾਂ ਦੇ ਸ਼ੋਅ ਇੰਡੀਆਜ਼ ਗਾਟ ਲੇਟੈਂਟ ਦਾ ਵਿਰੋਧ ਹੋਇਆ, ਉਦੋਂ ਬਾਅਦ ਮੈਨੂੰ ਲੱਗਦਾ ਹੈ ਕਿ ਲੋਕ ਥੋੜ੍ਹਾ ਜਿਹਾ ਇਸ ਬਾਰੇ ਧਿਆਨ ਦੇਣ ਲੱਗ ਗਏ ਕਿ ਜੋ ਚੀਜ਼ ਸਮਾਜ 'ਚ ਗਲਤ ਚੱਲ ਰਹੀ ਹੈ ਉਹਦੇ 'ਤੇ ਜ਼ਰੂਰ ਐਕਸ਼ਨ ਹੋਣਾ ਚਾਹੀਦਾ, ਚਾਹੇ ਉਹ ਕਿਸੇ ਵੀ ਰੂਪ 'ਚ ਹੋਵੇ। ਹੁਣ ਲੋਕ ਇਹ ਨਹੀਂ ਦੇਖਦੇ ਕਿ ਉਹ ਫਿਲਮ ਸਟਾਰ ਹੈ ਜਾਂ ਕੋਈ ਹੈ। ਜਿਵੇਂ ਕਿ ਆਹ ਇੱਕ ਇੱਕ ਐਗਜ਼ਾਮਪਲ ਹੈ, ਮੈਂ ਕਹਿੰਦਾ ਬਹੁਤ ਵਧੀਆ ਸਟੈਪ ਲਿੱਤਾ ਗਿਆ ਹੈ, ਕਿਉਂਕਿ ਬਹੁਤ ਸਾਰੇ ਲੋਕ ਕੈਂਸਰ ਨਾਲ ਸਿਰਫ ਇੱਕ ਪਾਨ ਮਸਾਲਾ, ਤੰਬਾਕੂ, ਇਹਨਾਂ ਕਰਕੇ ਕੈਂਸਰ ਹੁੰਦੇ ਨੇ, ਮਤਲਬ ਮੋਸਟਲੀ ਜੇ ਆਪਾਂ ਦੇਖਿਆ ਜਾਏ ਤਾਂ।
ਬਿਲਕੁਲ ਸਹੀ ਗੱਲ ਹੈ, ਤੇ ਪਰ ਇਹ ਨਹੀਂ ਹੈ ਕਿ ਪਹਿਲੀ ਵਾਰ ਹੋਇਆ ਇਸ ਤਰੀਕੇ ਦੇ ਨਾਲ, ਪਹਿਲਾਂ ਵੀ ਪਟੀਸ਼ਨਾਂ ਪਈਆਂ ਨੇ। ਪਰ ਗੱਲ ਇਹ ਹੈ ਕਿ ਜਦੋਂ ਮੈਂ ਪਹਿਲਾਂ ਵੀ ਕਿਹਾ ਸੀ ਕਿ ਦੇਖੋ ਇੱਕ ਬੰਦਾ ਕੁਝ ਨਹੀਂ ਕਰ ਸਕਦਾ ਹੁੰਦਾ। ਠੀਕ ਹੈ, ਸਰਦਾਰ ਇੰਦਰਮੋਹਨ ਸਿੰਘ ਹੋਰਾਂ ਨੇ ਕੋਟਾ ਦੇ ਵਿੱਚ ਇਹ ਪਟੀਸ਼ਨ ਪਾਈ ਹੈ, ਸ਼ਿਕਾਇਤ ਕੀਤੀ ਹੈ, ਇਸ ਤਰੀਕੇ ਦੇ ਨਾਲ ਹੋਰ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਅੱਗੇ ਆਉਣਾ ਪਊਗਾ। ਪਰ ਅਫਸੋਸ ਇਹ ਹੈ ਜੱਗੀ ਕਿ ਇਸ ਵੇਲੇ ਲਾਈਫ ਇੰਨੀ ਕੁ ਫਾਸਟ ਹੋ ਗਈ ਨਾ, ਹਰ ਇੱਕ ਨੈਕਸਟ ਵਾਲਾ ਬੰਦਾ ਇਹ ਕਹਿ ਰਿਹਾ ਕਿ ਜੇ ਇਹਦੇ ਨਾਲ ਕੁਝ ਹੋ ਰਿਹਾ ਤਾਂ ਕੋਈ ਗੱਲ ਨਹੀਂ, ਮੈਨੂੰ ਕੀ ਹੈ, ਮੈਂ ਆਪਣਾ ਕੰਮ ਕਰਾਂ।
ਮੈਂ ਆਪਣਾ ਕੰਮ ਕਰਾਂ।
ਸੋ ਗੱਲ ਇਹ ਹੈ, ਅਸੀਂ ਇਹ ਨਹੀਂ ਸੋਚਦੇ ਕਿ ਇਹ ਜਿਹੜਾ ਅਸੀਂ ਕਹਿ ਰਹੇ ਹਾਂ ਨਾ ਕਿ ਮੈਂ ਆਪਣਾ ਕੰਮ ਕਰਾਂ, ਮੈਨੂੰ ਕੀ ਹੈ, ਉਹੀ ਚੀਜ਼ ਜਦੋਂ ਸਾਡੇ ਘਰ ਤੱਕ ਆਉਂਦੀ ਹੈ ਨਾ, ਫਿਰ ਉਹਦਾ ਫਰਕ ਅੱਗੇ ਜਾ ਕੇ ਜਦੋਂ ਪੈਂਦਾ ਫਿਰ ਬੰਦਾ ਸੋਚਦਾ। ਸੋ ਉੱਥੇ ਤੱਕ ਸਮਾਂ ਜਾਵੇ ਹੀ ਨਾ, ਉੱਥੇ ਤੱਕ ਹਾਲਾਤ ਖਰਾਬ ਹੀ ਨਾ ਹੋਣ, ਤੇ ਸਮਾਂ ਰਹਿੰਦੇ ਹੀ ਇਸ ਤਰੀਕੇ ਦੀਆਂ ਚੀਜ਼ਾਂ ਦਾ ਵਿਰੋਧ ਹੋਣਾ ਬਹੁਤ ਜ਼ਰੂਰੀ ਹੈ। ਸੋ ਉਮੀਦ ਤਾਂ ਕੀਤੀ ਜਾ ਸਕਦੀ ਹੈ ਕਿ ਹੁਣ ਇਸ 'ਤੇ ਥੋੜ੍ਹਾ ਜਿਹਾ ਹੋਊਗਾ, ਪਰ ਘੱਟੋ ਘੱਟ ਇਹ ਹੋਣੀ ਚਾਹੀਦੀ ਹੈ। ਹੁਣ ਦੇਖੋ ਇੱਕੀ ਅਪ੍ਰੈਲ ਤੱਕ ਇਹਨਾਂ ਨੂੰ ਕਿਹਾ, ਕੋਰਟ ਨੇ ਜਵਾਬ ਮੰਗਿਆ, ਹੁਣ ਜਵਾਬ ਦੇ ਵਿੱਚ ਉਹ ਲਿਖਣਗੇ ਕੀ ਤਿੰਨੋਂ ਐਕਟਰ ਜਾਂ ਐਡ ਐਡਵਰਟਾਈਜ਼ਮੈਂਟ ਵਾਲਾ, ਜਾਂ ਵੱਧ ਤੋਂ ਵੱਧ ਇਹ ਕਹਿ ਦੇਣਗੇ ਕਿ ਕੰਪਨੀ ਨੇ ਸਾਨੂੰ ਕਿਹਾ ਸੀਗਾ ਜੀ, ਇਹ ਤਾਂ ਕੰਪਨੀ ਨੇ ਦਾਅਵਾ ਕੀਤਾ ਸੀ।
ਨਹੀਂ ਨਹੀਂ ਰਾਓ ਜੀ, ਇਹ ਆਲਰੇਡੀ ਇਹਦਾ ਵੀ ਹੱਲ ਉਹਨਾਂ ਨੇ ਕੱਢਿਆ ਹੋਇਆ ਪਾਨ ਮਸਾਲੇ ਵਾਲਿਆਂ ਨੇ।
ਹੂੰ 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 ਹੂੰ
ਜਿਵੇਂ ਦਾਰੂ ਵਾਲਿਆਂ ਨੇ ਪਾਣੀ ਵੇਚਣਾ ਸ਼ੁਰੂ ਕਰਤਾ, ਇੱਕ ਆਪਦਾ ਪ੍ਰੋਡਕਟ ਲਾਂਚ ਕਰਤਾ, ਇਹਨਾਂ ਨੇ ਵੀ ਇੱਕ ਇਲਾਇਚੀ ਕਹਿ ਕੇ ਆਪਣਾ ਆਪਣਾ ਪ੍ਰੋਡਕਟ ਲਾਂਚ ਕੀਤਾ ਹੋਇਆ, ਉਹਦੇ ਤੇ ਕੋਈ ਤੁਸੀਂ ਰੋਕ ਨਹੀਂ ਲਾ ਸਕਦੇ।
ਬਿਲਕੁਲ, ਮੈਂ ਉਹੀ ਉਹੀ ਹਾਂ ਉਹਦੇ ਤੇ ਖੇਡ ਰਹੇ ਨੇ। ਮੈਂ ਉਹੀ ਗੱਲ ਕਹਿ ਰਿਹਾ ਨਾ ਵੀ ਉਹ ਕਹਿ ਰਹੇ ਨੇ ਵੀ ਉਹਨਾਂ ਨੇ ਕਹਿ ਦੇਣਾ ਕਿ ਨਹੀਂ ਜੀ ਅਸੀਂ ਤਾਂ ਬੋਲਿਆ, ਅਸੀਂ ਤਾਂ ਅਸੀਂ ਤਾਂ ਫਲਾਣੀ ਬ੍ਰਾਂਡ ਦਾ ਨਾਮ ਬੋਲ ਕੇ ਇਹ ਬੋਲਿਆ ਕਿ ਆਹ ਫਲਾਣੀ ਇਲਾਇਚੀ ਇਹਦੀ ਅਸੀਂ ਐਡ ਕਰ ਰਹੇ ਹਾਂ।
ਬਿਲਕੁਲ
ਤੇ ਇਸੇ ਕਰਕੇ ਉਹਨਾਂ ਨੇ ਵੀ ਬੜਾ ਸੋਚ ਸਮਝ ਕੇ ਕੁਐਸਚਨ ਕੀਤਾ ਹੈ ਵੀ ਤੁਸੀਂ ਕਹਿ ਰਹੇ ਹੋ ਕਿ ਇਹਦੇ 'ਚ ਕੇਸਰ ਹੈ ਪੰਜ ਰੁਪਏ ਵਾਲੇ ਪਾਊਚ ਦੇ ਵਿੱਚ, ਚਲੋ ਮੰਨ ਲਿਆ ਉਹ 'ਚ ਇਲਾਇਚੀ ਉਹ ਹੈ, ਕਹਿੰਦੇ ਕਿ ਤੁਸੀਂ ਚਾਰ ਲੱਖ ਰੁਪਏ ਕਿਲੋ ਵਾਲਾ ਇਹ ਚਾਰ ਰੁਪਏ ਦੇ ਪਾਊਚ ਦੇ ਵਿੱਚ ਕੇਸਰ ਕੱਢ ਕੇ ਦਿਖਾਓ।
ਹੂੰ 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 ਬਿਲਕੁਲ।
ਉਹ ਅੱਗੋਂ ਵੀ ਠੀਕ ਤਰੀਕੇ ਦੇ ਨਾਲ ਚੱਲੇ ਨੇ।
ਉਹ ਅੱਗੋਂ ਵੀ ਠੀਕ ਹੈ।
ਹਾਂ, ਪਰ ਗੱਲ ਗੱਲ ਇਹ ਹੈ ਕਿ ਦੇਖੋ, ਇਹ ਇਹਨੂੰ ਕਹਿੰਦੇ ਨੇ ਕਿ ਮੂਰਖ ਬਣਾਉਣਾ, ਮਤਲਬ ਸਭ ਕੁਝ ਦਿਖ ਰਿਹਾ ਇੱਕ ਪਾਸੇ ਨੂੰ, ਪਰ ਫਿਰ ਵੀ ਉਹਨੂੰ ਮੂਰਖ ਇਸ ਤਰੀਕੇ ਨਾਲ ਬਣਾਇਆ ਗਿਆ ਕਿ ਉਹ ਬੰਦਾ ਚਾਹ ਕੇ ਵੀ ਉਹ 'ਤੇ ਐਕਸ਼ਨ ਲੈ ਨਹੀਂ ਪਾ ਰਿਹਾ।
ਹੂੰ ਬਿਲਕੁਲ
ਇਹੀ ਦਾਇਰਾ ਜਿਹੜਾ ਕੋਰਟਾਂ ਦੇ ਉੱਥੇ ਵੀ ਆ ਜਾਂਦਾ, ਇਹ ਕੋਰਟ ਅਦਾਲਤਾਂ ਦੀ ਮੁਸ਼ਕਿਲ ਵੀ ਆ ਜਾਂਦੀ ਹੈ ਜੱਜਾਂ ਦੀ, ਕਿਉਂਕਿ ਅਗਲਾ ਕਹੂਗਾ ਕਿ ਅਸੀਂ ਤਾਂ ਇਸ ਪ੍ਰੋਡਕਟ ਦੀ ਕਰ ਰਹੇ ਹਾਂ, ਅਸੀਂ ਗੁਟਕੇ ਦੀ ਤਾਂ ਕਿਤੇ ਗੱਲ ਹੀ ਨਹੀਂ ਕੀਤੀ, ਦਿਖਾਓ।
ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਜਦੋਂ ਕਿ ਪੂਰੀ ਦੁਨੀਆ ਨੂੰ ਪਤਾ ਕਿ ਉਹ ਗੁਟਕਾ ਦੀ ਕੰਪਨੀ ਹੈ ਵੱਡੀ ਤੇ ਉਹ ਮੇਨਲੀ ਜਿਹੜਾ ਪ੍ਰੋਡਕਟ ਬਣਾ ਰਹੇ ਨੇ ਉਹ ਗੁਟਕਾ ਹੀ ਆ, ਇਲਾਇਚੀ ਤਾਂ ਉਹਨਾਂ ਨੇ ਸਿਰਫ ਇਹ ਐਡ ਨੂੰ ਚਲਾਉਣ ਦੇ ਲਈ ਇੱਕ ਬਣਾਤੀ ਹੈ।
ਗੁਟਕਾ ਵੇਚ ਰਹੇ ਜੀ। ਐਡ ਬਿਲਕੁਲ।
ਤੇ ਮੈਨੂੰ ਉਮੀਦ ਇਹੀ ਕੀਤੀ ਜਾ ਸਕਦੀ ਹੈ ਕਿ ਘੱਟੋ ਘੱਟ ਹੁਣ ਜਦੋਂ ਇਹ ਕੇਸ ਲੱਗਿਆ ਤਾਂ ਅਦਾਲਤ ਨੂੰ ਇਹਨਾਂ ਦੇ ਜਵਾਬ ਲੈਣ ਤੋਂ ਬਾਅਦ ਤਾਂ ਇਸ ਤਰੀਕੇ ਦੀ ਐਡਵਰਟਾਈਜ਼ਮੈਂਟ ਤੇ ਰੋਕ ਲਾ ਦੇਣੀ ਚਾਹੀਦੀ ਹੈ ਕਿ ਜਿਹੜੀ ਸਾਫ਼ ਤੌਰ ਤੇ ਦਿਖ ਰਿਹਾ ਤੇ ਜਿਹੜਾ ਕਿ ਗੁੰਮਰਾਹ ਕਰ ਰਹੀਆਂ ਨੇ। ਔਰ ਗੁੰਮਰਾਹ ਕਰ ਵੀ ਕਿਹਨਾਂ ਨੂੰ ਰਹੇ ਨੇ, ਕਿਉਂਕਿ ਇਹ ਇਹਦੇ ਵਿੱਚ ਜਿਹੜੇ ਜ਼ਿਆਦਾਤਰ ਨਾ ਯੰਗ ਏਜ ਦੇ ਬੱਚੇ ਆ ਜਾਂਦੇ ਨੇ।
ਬਿਲਕੁਲ।
ਤੁਸੀਂ ਯਕੀਨ ਨਹੀਂ ਕਰਨਾ, ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੇ ਜਿਹੜੇ ਬੱਚੇ ਨੇ ਨਾ, ਅਸੀਂ ਦੇਖਦੇ ਹਾਂ ਕਈ ਵਾਰ ਝੁੱਗੀ ਝੋਪੜੀ ਦੇ ਵਿੱਚ ਰਹਿੰਦੇ ਜਿਹੜੇ ਲੋਕ ਨੇ, ਉਹਨਾਂ ਦੇ ਬੱਚੇ ਵੀ ਇੱਧਰ ਨੂੰ ਇਸ ਤਰੀਕੇ ਦੀਆਂ ਚੀਜ਼ਾਂ ਦਾ ਸੇਵਨ ਕਰਦੇ ਨੇ।
ਹੂੰ ਬਿਲਕੁਲ
ਸੋ ਇਹ ਚੀਜ਼ਾਂ ਬੇਹੱਦ ਖਤਰਨਾਕ ਨੇ। ਜਿਹੜਾ ਬੱਚਾ ਬਾਰਾਂ ਤੇਰਾਂ ਸਾਲ ਦੇ ਵਿੱਚ ਹੀ ਇਸ ਤਰੀਕੇ ਦਾ ਪ੍ਰੋਡਕਟ ਖਾਣ ਲੱਗ ਗਿਆ ਤੇ ਉਹਦੀ ਬਾਡੀ ਤੇ ਅਸਰ ਕੀ ਪਊਗਾ।
ਬਿਲਕੁਲ।
ਤਾਂ ਪਹਿਲੀ ਰਿਸਪੌਂਸਿਬਿਲਟੀ ਨੈਤਿਕਤਾ ਦੇ ਆਧਾਰ ਤੇ ਤਾਂ ਇਹਨਾਂ ਸਟਾਰਾਂ ਦੀ ਹੈ ਕਿ ਦੇਖੋ, ਤੁਹਾਨੂੰ ਸਟਾਰ ਤਾਂ ਲੋਕਾਂ ਨੇ ਬਣਾਇਆ ਨਾ, ਤੇ ਤੁਸੀਂ ਲੋਕਾਂ ਨੂੰ ਇਹ ਗੁੰਮਰਾਹ ਕਰਦੇ ਹੋ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਆਪਣੇ ਪੈਸੇ ਬਣਾਉਣ ਦੇ ਚੱਕਰ ਦੇ ਵਿੱਚ ਤੁਸੀਂ ਲੋਕਾਂ ਦੇ ਬੱਚਿਆਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਦੇ ਹੋ।
ਹੂੰ ਬਿਲਕੁਲ।
ਘੱਟੋ ਘੱਟ ਤੁਹਾਨੂੰ ਨੈਤਿਕਤਾ ਦੇ ਆਧਾਰ ਤੇ ਇਹ ਚਾਹੀਦਾ ਕਿ ਜੇ ਤੁਸੀਂ ਇਸ ਕੰਪਨੀ ਦੀ ਐਡ ਨਹੀਂ ਕਰੋਗੇ, ਚਲੋ ਮੰਨ ਲਿਆ ਕੰਪਨੀ ਨੇ ਤੁਹਾਨੂੰ ਇਕੱਲੇ ਇਕੱਲੇ ਨੂੰ ਚਾਰ ਚਾਰ ਪੰਜ ਪੰਜ ਦਸ ਦਸ ਕਰੋੜ ਵੀ ਦੇਤਾ ਉਸ ਐਡ ਦਾ, ਤਾਂ ਉਹ ਕੀ ਕਰੋਗੇ ਯਾਰ ਇਸ ਤਰੀਕੇ ਦਾ ਪੈਸਾ?
ਹੂੰ
ਤੁਸੀਂ ਉਹ ਪੈਸਾ ਕਿਸੇ ਫਿਲਮ ਚੋਂ ਵੀ ਕਮਾ ਸਕਦੇ ਹੋ, ਕਿਸੇ ਹੋਰ ਚੀਜ਼ ਦੀ ਤੁਸੀਂ ਐਡ ਕਰ ਲਓ।
ਬਿਲਕੁਲ।
ਸੋ ਇਹ ਸੋਚਣਾ ਇਹਨਾਂ ਨੂੰ ਚਾਹੀਦਾ ਕਿ ਜਿਹੜੇ ਅਸੀਂ ਸਟਾਰ ਹਾਂ, ਸਾਨੂੰ ਜਨਤਾ ਨੇ ਬਣਾਇਆ, ਆਵਾਮ ਦੇ ਕਰਕੇ ਅਸੀਂ ਸਟਾਰ ਹਾਂ, ਤੇ ਘੱਟੋ ਘੱਟ ਉਸੇ ਆਵਾਮ ਨੂੰ ਅਸੀਂ ਗੁੰਮਰਾਹ ਨਾ ਇੱਦਾਂ ਕਰੀਏ ਆਪਣੇ ਪੈਸੇ ਬਣਾਉਣ ਦੇ ਚੱਕਰਾਂ ਦੇ ਵਿੱਚ ਕਿ ਅਸੀਂ ਇਲਾਇਚੀ ਕਹਿ ਕੇ ਜ਼ਹਿਰ ਖਾਣ ਦੇ ਲਈ ਬੱਚਿਆਂ ਦੇ ਅੱਗੇ ਉਹ ਪਾਊਚ ਰਖਾ ਦਈਏ ਜਾਣ ਕੇ।
ਬਿਲਕੁਲ।